ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪਿਛਲੇ 14 ਸਾਲਾਂ ਤੋਂ ਲਟਕਦੀਆਂ ਆ ਰਹੀਆਂ ਨੇ, ਜੋ ਕਿ ਸਿੱਖ ਗੁਰਦੁਆਰਾ ਐਕਟ 1925 ਤਹਿਤ ਹਰ 5 ਸਾਲਾਂ ਬਾਅਦ ਹੋਣੀਆਂ ਚਾਹੀਦੀਆਂ ਨੇ। ਸਿੱਖਾਂ ਦੀ ਲੰਮੀ ਉਡੀਕ ਅਤੇ ਮੰਗ ਤੋਂ ਬਾਅਦ ਅਕਤੂਬਰ 2023 'ਚ ਸ਼ੁਰੂ ਹੋਇਆ ਵੋਟਾਂ ਬਣਾਉਣ ਦਾ ਕੰਮ ਲਗਾਤਾਰ 2 ਸਾਲਾਂ ਤੋਂ ਮੁਲਤਵੀ ਹੋਣ ਕਰਕੇ ਪ੍ਰਭਾਵਿਤ ਤਾਂ ਹੋ ਹੀ ਰਿਹਾ ਸੀ ਤੇ ਹੁਣ ਲੰਘੀ 30 ਜੂਨ ਨੂੰ ਗੁਰਦੁਆਰਾ ਚੋਣਾਂ ਦੇ ਮੁੱਖ ਕਮਿਸ਼ਨਰ ਦਾ ਕਾਰਜਕਾਲ ਖਤਮ ਹੋਣ ਨਾਲ ਇੱਕ ਵਾਰ ਫੇਰ ਸ਼੍ਰੋਮਣੀ ਕਮੇਟੀ ਚੋਣਾਂ ਦਾ ਭਵਿੱਖ ਧੁੰਦਲਾ ਵਿਖਾਈ ਦੇ ਰਿਹਾ ਹੈ। ਹਾਲਾਂਕਿ ਨਵੇਂ ਬਣੇ ਵੱਖੋ ਵੱਖਰੇ ਅਕਾਲੀ ਧੜੇ ਇਹਨਾਂ ਚੋਣਾਂ ਕਰਵਾਉਣ ਨੂੰ ਆਪਣੀ ਮੁੱਖ ਤਰਜੀਹ ਦੱਸ ਰਹੇ ਨੇ, ਪਰ ਨਵੇਂ ਚੋਣ ਕਮਿਸ਼ਨਰ ਦੀ ਨਿਯੁਕਤੀ ਹੋਣ ਤੱਕ ਇਹ ਬਿਲਕੁਲ ਵੀ ਸੰਭਵ ਨਹੀਂ ਹੋ ਸਕਦਾ। ਅੱਜ ਦੀ ਖਾਸ ਰਿਪੋਰਟ 'ਚ ਆਪਾਂ ਗੁਰਦੁਆਰਾ ਚੋਣਾਂ 'ਚ ਹੋ ਰਹੀ ਦੇਰੀ ਅਤੇ ਵੋਟਾਂ ਬਣਾਉਣ ਦੀ ਮਿਆਦ ਵਿੱਚ ਵਾਰ-ਵਾਰ ਕੀਤੇ ਗਏ ਵਾਧੇ ਦੇ ਕਾਰਨਾਂ ਦੀ ਪੜਚੋਲ ਕਰਾਂਗੇ ਅਤੇ ਇਸ ਦੇ ਨਾਲ ਹੀ ਕਿਸੇ ਸਿਆਸੀ ਮਾਹਰ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਜਸਟਿਸ ਸਾਰੋਂ ਦੇ ਕਾਰਜਕਾਲ ਖਤਮ ਹੋਣ ਨਾਲ ਮੌਜੂਦਾ ਸਮੇਂ 'ਚ ਇਹਨਾਂ ਚੋਣਾਂ ਤੇ ਕੀ ਪ੍ਰਭਾਵ ਪੈ ਸਕਦੇ ਨੇ। ਸਤਿ ਸ੍ਰੀ ਅਕਾਲ ਜੀ, ਦਾ KHALAS TV ਤੇ ਤੁਹਾਡਾ ਸਵਾਗਤ ਹੈ। KHALAS PRIME STORY ਦੇ ਨਾਲ ਮੈਂ ਇਸ਼ਵਿੰਦਰ ਸਿੰਘ ਦਾਖਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਦੇ ਇਤਿਹਾਸਕ ਗੁਰਦੁਆਰਿਆਂ ਦੇ ਪ੍ਰਬੰਧ ਦੇ ਨਾਲ-ਨਾਲ ਸਿੱਖ ਧਰਮ ਦੀਆਂ ਸੱਭਿਆਚਾਰਕ, ਧਾਰਮਿਕ ਅਤੇ ਵਿੱਦਿਅਕ ਗਤੀਵਿਧੀਆਂ ਦੀ ਦੇਖਰੇਖ ਕਰਦੀ ਹੈ। ਇਸ ਦੇ ਜਨਰਲ ਹਾਊਸ 'ਚ 191 ਮੈਂਬਰ ਹੁੰਦੇ ਨੇ, ਜਿਨ੍ਹਾਂ 'ਚੋਂ 170 ਵੋਟਾਂ ਰਾਹੀਂ ਚੁਣੇ ਜਾਂਦੇ ਨੇ, 15 ਨਾਮਜ਼ਦ ਮੈਂਬਰ ਹੁੰਦੇ ਨੇ ਅਤੇ 6 ਮੈਂਬਰਾਂ 'ਚੋਂ 5 ਤਖਤ ਸਾਹਿਬਾਨਾਂ ਦੇ ਜਥੇਦਾਰ ਅਤੇ ਇੱਕ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹੁੰਦੇ ਨੇ। 30 ਸੀਟਾਂ ਇਹਨਾਂ 'ਚੋਂ ਬੀਬੀਆਂ ਲਈ ਰਾਖਵੀਆਂ ਹੁੰਦੀਆਂ ਨੇ। ਹੁਣ ਜੇਕਰ ਸ਼੍ਰੋਮਣੀ ਕਮੇਟੀ ਚੋਣਾਂ ਦੀ ਗੱਲ ਕਰੀਏ ਤਾਂ ਆਖਰੀ ਵਾਰ ਇਹ ਚੋਣਾਂ 2011 'ਚ ਹੋਈਆਂ ਸੀ, ਜਿਸ ਵਿੱਚ ਲਗਭਗ 56 ਲੱਖ ਵੋਟਰਾਂ ਨੇ ਹਿੱਸਾ ਲਿਆ ਸੀ। ਹੁਣ ਜਦੋਂ 13 ਸਾਲਾਂ ਬਾਅਦ 2023 'ਚ ਇਹ ਚੋਣਾਂ ਕਰਵਾਉਣ ਲਈ ਵੋਟਾਂ ਬਣਾਉਣ ਦਾ ਕੰਮ ਸ਼ੁਰੂ ਹੋਇਆ ਸੀ ਤਾਂ ਵਾਰ-ਵਾਰ ਇਸ ਦੀ ਤਰੀਕ ਅੱਗੇ ਪਾ ਦਿੱਤੀ ਜਾਂਦੀ ਰਹੀ। ਹੁਣ ਆਪਾਂ ਇਹਨਾਂ ਤਰੀਕਾਂ ਦੀ ਸਾਰੀ ਟਾਈਮਲਾਈਨ ਤੇ ਨਿਗਾਹ ਮਾਰਦੇ ਹਾਂ ਕਿ ਕਦੋਂ, ਕਿਵੇਂ ਅਤੇ ਕਿਹੜੇ ਕਾਰਨਾਂ ਕਰਕੇ ਵੋਟਾਂ ਬਣਾਉਣ ਦੀ ਮਿਆਦ 'ਚ ਵਾਧਾ ਕੀਤਾ ਜਾਂਦਾ ਰਿਹਾ। ਸਭ ਤੋਂ ਪਹਿਲਾਂ ਵੋਟਾਂ ਬਣਾਉਣ ਦੀ ਸ਼ੁਰੂਆਤ 21 ਅਕਤੂਬਰ 2023 ਨੂੰ ਹੋਈ ਸੀ, ਜਿਸ ਦੀ ਮਿਆਦ 15 ਨਵੰਬਰ 2023 ਤੱਕ ਸੀ। ਪਰ ਰਜਿਸਟ੍ਰੇਸ਼ਨ ਘੱਟ ਹੋਣ ਕਰਕੇ ਅਤੇ ਸਿੱਖ ਸੰਗਤ ਦੀ ਮੰਗ ਨੂੰ ਵੇਖਦਿਆਂ ਪਹਿਲੀ ਵਾਰ ਇਸ ਵਿੱਚ 29 ਫਰਵਰੀ 2024 ਤੱਕ ਵਾਧਾ ਕੀਤਾ ਗਿਆ ਸੀ। ਅਪ੍ਰੈਲ 2024 'ਚ ਪੰਜਾਬ 'ਚ ਲੋਕ ਸਭਾ ਚੋਣਾਂ ਸੀ, ਜਿਸ ਕਰਕੇ ਚੋਣ ਅਮਲੇ ਦੇ ਇਹਨਾਂ ਚੋਣਾਂ 'ਚ ਰੁੱਝੇ ਹੋਣ ਦਾ ਹਵਾਲਾ ਦਿੰਦਿਆਂ ਦੂਸਰੀ ਵਾਰ ਇਸ ਮਿਆਦ ਨੂੰ 30 ਅਪ੍ਰੈਲ 2024 ਤੱਕ ਵਧਾ ਦਿੱਤਾ ਗਿਆ ਸੀ। ਤੀਸਰੀ ਵਾਰ 1 ਮਈ 2024 ਨੂੰ ਜਸਟਿਸ ਸਾਰੋਂ ਨੇ ਲੋਕ ਸਭਾ ਚੋਣਾਂ ਕਰਕੇ ਵੋਟਾਂ ਬਣਾਉਣ ਦਾ ਕੰਮ ਪ੍ਰਭਾਵਿਤ ਹੋਣ ਦਾ ਹਵਾਲਾ ਦਿੰਦਿਆਂ ਇਸ ਦੀ ਮਿਆਦ ਨੂੰ 31 ਜੁਲਾਈ 2024 ਤੱਕ ਵਧਾਉਣ ਦਾ ਐਲਾਨ ਕੀਤਾ ਸੀ। ਇਸ ਤੋਂ ਬਾਅਦ 31 ਜੁਲਾਈ 2024 ਨੂੰ ਵੋਟਾਂ ਬਣਾਉਣ ਲਈ ਲੋਕਾਂ ਦੇ ਮੱਠੇ ਉਤਸ਼ਾਹ ਅਤੇ ਸਰਕਾਰੀ ਮਸ਼ੀਨਰੀ ਵੱਲੋਂ ਨਾਕਾਫੀ ਪ੍ਰਚਾਰ ਦਾ ਹਵਾਲਾ ਦਿੰਦਿਆਂ ਇਸ ਮਿਆਦ ਨੂੰ ਚੌਥੀ ਵਾਰ 16 ਸਤੰਬਰ 2024 ਤੱਕ ਵਧਾਇਆ ਗਿਆ ਸੀ। 17 ਸਤੰਬਰ 2024 ਨੂੰ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਇੱਕ ਪੱਤਰ ਜਾਰੀ ਕਰਕੇ ਵੋਟਾਂ ਬਣਾਉਣ ਦੀ ਮਿਆਦ ਪੰਜਵੀਂ ਵਾਰ 31 ਅਕਤੂਬਰ 2024 ਤੱਕ ਵਧਾ ਦਿੱਤੀ ਗਈ ਸੀ। 13 ਨਵੰਬਰ 2024 ਨੂੰ justice ss saron ਨੇ ਝੋਨੇ ਦੀ ਵਾਢੀ, ਤਿਉਹਾਰਾਂ ਦੀ ਭੀੜ, ਪੰਜਾਬ ਦੀਆਂ 4 ਵਿਧਾਨ ਸਭਾ ਸੀਟਾਂ ਤੇ ਜ਼ਿਮਨੀ ਚੋਣਾਂ ਅਤੇ ਅਧਿਕਾਰੀਆਂ ਦੇ ਇਹਨਾਂ ਚੋਣਾਂ 'ਚ ਰੁੱਝੇ ਹੋਣ ਦਾ ਹਵਾਲਾ ਦਿੰਦਿਆਂ ਛੇਵੀਂ ਵਾਰ ਵੋਟਾਂ ਬਣਾਉਣ ਦੀ ਤਰੀਕ ਨੂੰ 15 ਦਸੰਬਰ 2024 ਤੱਕ ਵਧਾ ਦਿੱਤਾ ਸੀ। ਇਸ ਤਰ੍ਹਾਂ 2023 ਤੋਂ ਸ਼ੁਰੂ ਹੋਇਆ ਵੋਟਾਂ ਬਣਾਉਣ ਦਾ ਕੰਮ 15 ਦਸੰਬਰ 2024 ਤੱਕ ਲਗਾਤਾਰ 6 ਵਾਰ ਮੁਲਤਵੀ ਕੀਤਾ ਜਾਂਦਾ ਰਿਹਾ। 23 ਜਨਵਰੀ 2025 ਨੂੰ shiromani akali dal ਦੇ ਬਾਦਲ ਧੜੇ ਨੇ ਵੋਟਰ ਸੂਚੀਆਂ ਵਿੱਚ ਹਜ਼ਾਰਾਂ ਗੈਰ ਸਿੱਖ ਅਤੇ ਜਾਅਲੀ ਵੋਟਰ ਸ਼ਾਮਿਲ ਕੀਤੇ ਜਾਣ ਦਾ ਦੋਸ਼ ਲਾਇਆ ਸੀ ਅਤੇ ਇਸ ਦੇ ਨਾਲ ਹੀ SGPC ਪ੍ਰਧਾਨ ਐਡਵੋਕੇਟ harjinder singh dhami ਨੇ ਵੀ ਸਰਕਾਰੀ ਅਧਿਕਾਰੀਆਂ ਤੇ ਨਿਯਮਾਂ ਦੀ ਅਣਦੇਖੀ ਦਾ ਦੋਸ਼ ਲਾਇਆ ਸੀ, ਜਿਸ ਮਗਰੋਂ justice saron ਨੇ ਵੋਟਰ ਸੂਚੀਆਂ ਤੇ ਦਾਅਵੇ ਅਤੇ ਇਤਰਾਜ਼ ਜਤਾਉਣ ਦੀ ਮਿਆਦ 24 ਜਨਵਰੀ ਤੋਂ ਵਧਾ ਕੇ 10 ਮਾਰਚ ਤੱਕ ਕਰ ਦਿੱਤੀ ਸੀ। 16 ਅਪ੍ਰੈਲ 2025 ਤੱਕ ਅੰਤਿਮ ਵੋਟਰ ਸੂਚੀ ਪ੍ਰਕਾਸ਼ਿਤ ਕੀਤੀ ਜਾਣੀ ਸੀ, ਜੋ ਕਿ ਅਜੇ ਤੱਕ ਨਹੀਂ ਹੋ ਸਕੀ। ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਚੋਣਾਂ ਦੇ ਨਾਲ ਸਹਿਜਧਾਰੀ ਸਿੱਖਾਂ ਦੇ ਵੋਟ ਪਾਉਣ ਦਾ ਇੱਕ ਮਸਲਾ ਵੀ ਲੰਮੇ ਸਮੇਂ ਤੋਂ ਜੁੜਿਆ ਹੋਇਆ, ਜੋ ਕਿ ਇਹਨਾਂ ਚੋਣਾਂ ਦੇ ਭਵਿੱਖ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸਾਲ 2023 'ਚ ਕੇਂਦਰ ਸਰਕਾਰ ਨੇ ਸਹਿਜਧਾਰੀ ਸਿੱਖਾਂ ਨੂੰ SGPC ਚੋਣਾਂ ਵਿੱਚ ਵੋਟ ਪਾਉਣ ਤੋਂ ਰੋਕਣ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਨੂੰ 2011 'ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰਕੇ ਸਹਿਜਧਾਰੀ ਸਿੱਖਾਂ ਦੇ ਵੋਟ ਪਾਉਣ ਦੇ ਹੱਕ ਨੂੰ ਬਹਾਲ ਕਰ ਦਿੱਤਾ ਸੀ, ਜਿਸ ਤੋਂ ਬਾਅਦ 2011 ਦੀਆਂ SGPC ਚੋਣਾਂ ਹੋਈਆਂ ਸੀ। ਪਰ shiromani akali dal ਵੱਲੋਂ ਇਸ ਨੂੰ ਕਾਨੂੰਨੀ ਤੌਰ ਤੇ ਚੁਣੌਤੀ ਦਿੱਤੇ ਜਾਣ ਕਾਰਨ ਸੁਪਰੀਮ ਕੋਰਟ ਨੇ ਚੁਣੇ ਹੋਏ ਸਦਨ ਦੇ ਕੰਮਕਾਜ ਤੇ ਰੋਕ ਲਾ ਦਿੱਤੀ ਸੀ। 2016 'ਚ ਸਿੱਖ ਗੁਰਦੁਆਰਾ ਐਕਟ ਵਿੱਚ ਸੋਧ ਕਰਕੇ ਸਹਿਜਧਾਰੀ ਸਿੱਖਾਂ ਦੇ ਵੋਟ ਪਾਉਣ ਦਾ ਹੱਕ ਖਤਮ ਕਰ ਦਿੱਤਾ ਗਿਆ ਸੀ। ਇਸ ਸੋਧ ਨੂੰ shiromani akali dal ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਸਮਰਥਨ ਪ੍ਰਾਪਤ ਸੀ, ਜਿਸ ਨੂੰ ਬਰਕਰਾਰ ਰੱਖਦਿਆਂ ਸੁਪਰੀਮ ਕੋਰਟ ਨੇ 2011 ਦੇ ਸ਼੍ਰੋਮਣੀ ਕਮੇਟੀ ਦੇ ਸਦਨ ਨੂੰ ਬਹਾਲ ਕਰ ਦਿੱਤਾ ਸੀ। ਉਦੋਂ ਤੋਂ ਹੀ ਸਹਿਜਧਾਰੀ ਸਿੱਖ ਪਾਰਟੀ ਇਸ ਸੋਧ ਨੂੰ ਗੈਰ ਸੰਵਿਧਾਨਿਕ ਦੱਸਦਿਆਂ ਇਸ ਦਾ ਵਿਰੋਧ ਕਰ ਰਹੀ ਹੈ। ਤਾਜ਼ਾ ਮਾਮਲੇ 'ਚ ਪਾਰਟੀ ਨੇ ਸਹਿਜਧਾਰੀ ਸਿੱਖਾਂ ਨੂੰ ਵੋਟ ਪਾਉਣ ਦਾ ਹੱਕ ਦੇਣ ਤੱਕ ਹਾਈ ਕੋਰਟ ਤੋਂ ਚੋਣਾਂ ਤੇ ਰੋਕ ਲਾਉਣ ਦੀ ਮੰਗ ਕੀਤੀ ਹੋਈ ਹੈ। ਇਸ ਤੋਂ ਇਲਾਵਾ shiromani akali dal ਵੱਲੋਂ ਵੀ 1925 ਦੇ ਸਿੱਖ ਗੁਰਦੁਆਰਾ ਐਕਟ ਦੇ ਆਧਾਰ ਤੇ ਹਰਿਆਣੇ ਦੇ ਸਿੱਖ ਵੋਟਰਾਂ ਨੂੰ ਸ਼੍ਰੋਮਣੀ ਕਮੇਟੀ ਚੋਣਾਂ ਤੋਂ ਬਾਹਰ ਰੱਖੇ ਜਾਣ ਕਾਰਨ ਇੱਕ ਪਟੀਸ਼ਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਾਈ ਹੋਈ ਹੈ, ਜਿਸ ਦੀ ਪੁਸ਼ਟੀ ਸੀਨੀਅਰ ਅਕਾਲੀ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਸਾਡੇ ਨਾਲ ਖਾਸ ਗੱਲਬਾਤ ਦੌਰਾਨ ਕੀਤੀ।
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 1925 ਦਾ ਐਕਟ ਹੈ, ਉਹ ਹਾਲੇ ਅਮੈਂਡਮੈਂਟ ਨਹੀਂ ਹੋਈ, ਉਹ ਐਜ਼ ਸੱਚ ਸਟੈਂਡ ਕਰਦਾ। ਤੇ ਗੁਰਦੁਆਰਾ ਕਮਿਸ਼ਨ ਕਿਵੇਂ ਉਹਦੀ ਜੁਰਿਸਡਿਕਸ਼ਨ ਨੂੰ ਜਿਹੜਾ ਘਟਾ ਸਕਦਾ, ਜਦੋਂ ਕਿ ਹਾਲੇ ਪਾਰਲੀਮੈਂਟ ਨੇ ਫੈਸਲਾ ਨਹੀਂ ਕੀਤਾ 1925 ਦੇ ਐਕਟ ਦਾ?
ਜੀ।
ਪਾਰਲੀਮੈਂਟ ਦਾ ਐਕਟ ਉਸੇ ਤਰੀਕੇ ਸਟੈਂਡ ਕਰਦਾ, ਜਿਹੜੇ ਗੁਰਦੁਆਰੇ ਉਹਦੇ ਨਾਲ ਨੋਟੀਫਾਈਡ ਨੇ ਉਸੇ ਤਰ੍ਹਾਂ ਸਟੈਂਡ ਕਰਦੇ, ਜਿਹੜੀ ਜੁਰਿਸਡਿਕਸ਼ਨ ਹੈ ਸਟੇਟਾਂ ਦੀ ਉਸੇ ਤਰੀਕੇ ਸਟੈਂਡ ਕਰਦੀ ਹੈ।
ਜੀ। ਸਟੈਂਡ ਕਰਦੀ ਹੈ।
ਤੇ ਫਿਰ ਤੁਸੀਂ ਆਪਣੀ ਮਰਜ਼ੀ ਨਾਲ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਵਿੱਚ ਵੋਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਚੰਡੀਗੜ੍ਹ 'ਚ ਸ਼ੁਰੂ ਕਰ ਦਿੱਤੀਆਂ, ਹਿਮਾਚਲ ਸ਼ੁਰੂ ਕਰ ਦਿੱਤੀਆਂ, ਹਰਿਆਣੇ 'ਚ ਕਿਉਂ ਨਹੀਂ ਕੀਤੀਆਂ?
ਸੰਵਿਧਾਨ ਦੇ ਮੁਤਾਬਕ ਹੀ ਦੇਸ਼ ਚੱਲਣਾ ਚਾਹੀਦਾ ਨਾ।
ਬਿਲਕੁਲ ਜੀ।
ਉਹ ਰਿਟ ਹਾਈ ਕੋਰਟ 'ਚ ਪੈਂਡਿੰਗ ਹੈ।
ਲੰਘੀ 30 ਜੂਨ ਨੂੰ 70 ਸਾਲ ਉਮਰ ਪੂਰੀ ਹੋਣ ਕਰਕੇ ਗੁਰਦੁਆਰਾ ਚੋਣਾਂ ਦੇ ਮੁੱਖ ਕਮਿਸ਼ਨਰ justice ss saron ਦਾ ਕਾਰਜਕਾਲ ਖਤਮ ਹੋ ਗਿਆ ਅਤੇ ਹੁਣ ਨਵਾਂ ਮੁੱਖ ਕਮਿਸ਼ਨਰ ਨਿਯੁਕਤ ਕੀਤੇ ਜਾਣ ਤੱਕ ਇੱਕ ਵਾਰ ਫੇਰ SGPC ਚੋਣਾਂ ਦਾ ਕੰਮ ਠੰਡੇ ਬਸਤੇ ਪੈ ਗਿਆ। ਜਸਟਿਸ ਸਾਰੋਂ ਦੇ ਸੇਵਾ ਮੁਕਤ ਹੋਣ ਨਾਲ ਸ਼੍ਰੋਮਣੀ ਕਮੇਟੀ ਚੋਣਾਂ ਤੇ ਪੈਣ ਵਾਲੇ ਪ੍ਰਭਾਵਾਂ ਬਾਰੇ ਵਧੇਰੇ ਜਾਣਨ ਲਈ ਅਸੀਂ ਦਾ ਵਰਲਡ ਸਿੱਖ ਨਿਊਜ਼ ਦੇ ਮੁੱਖ ਸੰਪਾਦਕ ਪ੍ਰੋਫੈਸਰ ਜਗਮੋਹਨ ਸਿੰਘ ਜੀ ਨਾਲ ਗੱਲਬਾਤ ਕੀਤੀ। ਜਿਵੇਂ ਕਿ 30 ਜੂਨ ਨੂੰ ਜਿਹੜੇ ਗੁਰਦੁਆਰਾ ਇਲੈਕਸ਼ਨਸ ਦੇ ਮੁੱਖ ਕਮਿਸ਼ਨਰ justice ss saron ਉਹ ਸੇਵਾ ਮੁਕਤ ਹੋ ਗਏ ਨੇ, ਤੇ ਹੁਣ ਇਹਦੇ ਨਾਲ ਚੋਣਾਂ ਤੇ ਕੀ ਪ੍ਰਭਾਵ ਪਊਗਾ?
ਜਿਹੜੀ ਸਿੱਖ ਗੁਰਦੁਆਰਾ ਐਕਟ 1925 ਹੈ ਤੇ ਉਹਦੇ ਤਹਿਤ ਜਿਹੜੇ ਨਿਯਮ ਬਣੇ ਨੇ, ਉਹਨਾਂ ਵਿੱਚ ਲਗਾਤਾਰਤਾ ਹੈ ਨਹੀਂ।
ਹਾਂਜੀ,
ਲਗਾਤਾਰਤਾ ਨਾ ਹੋਣ ਕਰਕੇ ਪ੍ਰਧਾਨ ਤੇ ਕਮੇਟੀ ਜਿਹੜੀ ਹੈ ਉਹਨਾਂ ਦੀ ਜਿਹੜਾ ਸਮਾਂ ਹੈ ਉਹ ਵਧਾਇਆ ਘਟਾਇਆ ਜਾਂਦਾ ਰਹਿੰਦਾ ਹੈ ਹਮੇਸ਼ਾ, ਤੇ ਵਧਾਇਆ ਹੀ ਜਾਂਦਾ, ਘਟਾਉਣ ਦਾ ਤੇ ਕੋਈ ਮਤਲਬ ਹੀ ਨਹੀਂ ਹੈ।
ਜੀ ਜੀ।
ਤੇ ਜਿਹੜੀ ਮੌਕੇ ਦੀ ਸਰਕਾਰ ਹੈ ਇਹਦੇ ਵਿੱਚ ਹੁਣ ਕਿਉਂਕਿ ਇਹ ਕੇਂਦਰੀ ਐਕਟ ਹੈ, ਕੇਂਦਰੀ ਕਾਨੂੰਨ ਹੈ, ਇਸ ਤਹਿਤ ਕਾਨੂੰਨ ਭਾਰਤ ਸਰਕਾਰ ਕੱਢਦੀ ਏ, ਚੋਣਾਂ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਕਰਵਾਉਂਦੀ ਏ, ਤੇ ਵੋਟਾਂ ਜਿਹੜੀਆਂ ਨੇ ਬੰਦੇ ਆਪ ਬਣਾਉਂਦੇ ਨੇ।
ਹਾਂਜੀ, ਠੀਕ ਹੈ।
ਤੇ ਉਹ ਇਹ ਤਿੰਨਾਂ ਵਿੱਚ ਤਾਲਮੇਲ ਦੀ ਘਾਟ ਕਾਰਨ ਜਾਂ ਜਿਵੇਂ ਕੇਂਦਰ ਸਰਕਾਰ ਕਹਿੰਦੀ ਏ ਉਸ ਤਰੀਕੇ ਨਾਲ ਸਾਰੀ ਗੱਲਬਾਤ ਚੱਲਣ ਕਰਕੇ
ਹਾਂਜੀ,
ਇਹਦੀ ਜਿਹੜੀ ਲਗਾਤਾਰਤਾ ਹੈ ਉਹ ਨਾ ਰਹਿਣ ਕਰਕੇ ਚੋਣਾਂ ਸਮੇਂ ਸਿਰ ਨਹੀਂ ਹੁੰਦੀਆਂ। ਚੋਣਾਂ ਕਿਉਂਕਿ ਸਮੇਂ ਸਿਰ ਨਹੀਂ ਹੁੰਦੀਆਂ, ਪੁਰਾਣੀਆਂ ਕਮੇਟੀਆਂ ਚੱਲਦੀਆਂ ਰਹਿੰਦੀਆਂ ਨੇ।
ਜਿਵੇਂ ਹੁਣ ਅੱਜ ਕੱਲ੍ਹ ਜਿਹੜੇ ਨਵੇਂ ਕੁਛ ਅਕਾਲੀ ਧੜੇ ਬਣੇ ਨੇ, ਉਹ ਕਹਿੰਦੇ ਆ ਕਿ ਵੀ ਇਹ ਸਾਡੀ ਮੁੱਖ ਤਰਜੀਹ ਹੈ ਜਿਹੜਾ ਚੋਣਾਂ ਕਰਵਾਉਣਾ, ਪਰ ਕਿਤੇ ਜਿਹੜੀ ਹੁਣ ਲਗਾਤਾਰਤਾ ਨਹੀਂ ਰਹੀ ਹੈਗੀ, ਤਾਂ ਇਹਦੇ 'ਚ ਆਮ ਸਿੱਖਾਂ 'ਚ ਤੁਹਾਨੂੰ ਲੱਗਦਾ ਵੀ ਕੋਈ ਇੰਟਰਸਟ ਹੈਗਾ ਇਹਨਾਂ ਚੋਣਾਂ ਨੂੰ ਲੈ ਕੇ?
ਬੜੀ ਅਫਸੋਸ ਦੀ ਗੱਲ ਹੈ ਲੇਕਿਨ ਸੱਚਾਈ ਹੈ, ਆਮ ਸਿੱਖ ਵਿੱਚ ਇਹਨਾਂ ਚੋਣਾਂ ਲਈ ਕੋਈ ਦਿਲਚਸਪੀ ਨਹੀਂ ਹੈ। ਜਿਹੜੇ ਨਵੇਂ ਬਣੇ ਧਿਰ ਰਹੇ ਨੇ ਉਹਨਾਂ ਦਾ ਕਹਿਣਾ ਜ਼ਰੂਰ ਹੈਗਾ ਵੇ ਕਿ ਅਸੀਂ ਇਸ ਨੂੰ ਤਰਜੀਹ ਦਿਆਂਗੇ, ਪਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਤਰਜੀਹ ਦਿੰਦੇ ਹੋਏ ਉਹਨਾਂ ਦੀ ਕੋਈ ਕਾਰਵਾਈ ਨਹੀਂ ਨਜ਼ਰ ਆ ਰਹੀ।
ਹਾਂਜੀ, ਤੇ ਇੱਕ ਜਿਵੇਂ ਆਮ ਤੌਰ 'ਤੇ ਕਿਹਾ ਜਾਂਦਾ ਕਿ ਵੀ ਜਿਵੇਂ ਇਹ ਕੇਂਦਰ ਸਰਕਾਰ ਨੇ ਹੀ ਕਰਵਾਉਣੀਆਂ ਨੇ ਚੋਣਾਂ, ਤੇ ਹੁਣ BJP ਦੀ ਸਰਕਾਰ ਹੈ ਕੇਂਦਰ ਦੇ ਵਿੱਚ, ਉਹ ਤਾਂ ਜਦੋਂ ਉਹਨੂੰ ਲੱਗੂਗਾ ਵੀ ਪੰਜਾਬ ਦੇ ਵਿੱਚ ਉਹਨਾਂ ਦੇ ਅਨੁਕੂਲ ਮਾਹੌਲ ਹੈਗਾ, ਉਹਨਾਂ ਦਾ ਇੰਟਰਸਟ ਹੋਊਗਾ, ਉਹ ਤਾਂ ਹੀ ਚੋਣਾਂ ਕਰਵਾਉਣਗੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਿਉਂਕਿ ਕਾਨੂੰਨ ਔਰ ਨਿਯਮ ਦੇ ਵਿੱਚ ਲਗਾਤਾਰਤਾ ਲਈ ਕੋਈ ਸਿਸਟਮ ਡਿਵੈਲਪ ਨਹੀਂ ਹੋਇਆ, ਇਸ ਕਰਕੇ ਸਾਡਾ ਇਹ ਸੋਚਣਾ ਕਿ ਕੇਂਦਰ ਸਰਕਾਰ ਨੇ ਸਾਰਾ ਕੁਝ ਕਰਾਉਣਾ ਜਾਇਜ਼ ਹੈਗਾ, ਤੇ ਉਹਦੀ ਅਣਹੋਂਦ ਵਿੱਚ ਕੇਂਦਰ ਸਰਕਾਰ ਨੂੰ ਬਹੁਤ ਵੱਡਾ ਬਹਾਨਾ ਮਿਲ ਜਾਂਦਾ ਵੀ ਕਿਸੇ ਨਾ ਕਿਸੇ ਕਾਰਨ ਉਹ ਇੱਕ ਹੁੰਦਾ ਉਸ ਨੂੰ ਲਗਾਤਾਰ ਮੁਲਤਵੀ ਕਰਦੇ ਰਹਿਣਾ, ਇੱਕ ਹੁੰਦਾ ਹੈ ਕਿ ਉਸ ਨੂੰ ਸਮੇਂਬੱਧ ਕਰਾਉਣ ਦੇ ਲਈ ਠੋਸ ਉਪਰਾਲੇ ਕਰਨੇ।
ਹਾਂਜੀ। ਠੀਕ ਹੈ। ਠੀਕ ਹੈ।
ਇੱਥੇ ਨਾ ਵੋਟਾਂ ਬਣਾਉਣ ਲਈ, ਨਾ ਹੀ ਸਿਸਟਮ ਨੂੰ ਡਿਵੈਲਪ ਕਰਨ ਲਈ ਪਿਛਲੇ 100 ਸਾਲਾਂ 'ਚ ਕੋਈ ਉਪਰਾਲਾ ਨਹੀਂ ਹੋਇਆ, ਨਾ ਸ਼੍ਰੋਮਣੀ ਕਮੇਟੀ ਵੱਲੋਂ, ਨਾ ਪੰਜਾਬ ਸਰਕਾਰ ਵੱਲੋਂ, ਨਾ ਹੀ ਕੇਂਦਰ ਸਰਕਾਰ ਵੱਲੋਂ ਤੇ ਨਾ ਹੀ ਲੋਕਾਂ ਵੱਲੋਂ ਕੋਈ ਇਤਨਾ ਜ਼ਿਆਦਾ ਹੱਦ ਵੱਧ ਚੜ੍ਹ ਕੇ ਦਬਾਅ ਪਾਇਆ ਗਿਆ ਕਿ ਸਿਸਟਮ ਜਿਹੜਾ ਹੈ ਉਸ ਨੂੰ ਠੀਕ ਕੀਤਾ ਜਾਏ।
ਠੀਕ।
ਸਾਡੀਆਂ ਆਪਣੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਅੱਡ-ਅੱਡ ਹੋਣ ਕਰਕੇ ਉਸ ਪਾਸੇ ਅਸੀਂ ਤਵੱਜੋ ਹੀ ਨਹੀਂ ਦੇ ਪਾਏ।
ਸੋ ਜਿਵੇਂ ਪ੍ਰੋਫੈਸਰ ਜਗਮੋਹਨ ਸਿੰਘ ਹੁਣਾਂ ਨੇ ਗੱਲਬਾਤ ਦੌਰਾਨ ਪੁਸ਼ਟੀ ਕੀਤੀ ਕਿ ਸ਼੍ਰੋਮਣੀ ਕਮੇਟੀ ਚੋਣਾਂ ਨੂੰ ਲੈ ਕੇ ਆਮ ਸਿੱਖਾਂ 'ਚ ਕੋਈ ਦਿਲਚਸਪੀ ਨਾ ਵਿਖਾਏ ਜਾਣਾ ਡੂੰਘੀ ਚਿੰਤਾ ਦਾ ਵਿਸ਼ਾ ਹੈ। ਅਜੇ ਲੰਘੀ 19 ਅਗਸਤ ਨੂੰ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲੋਕ ਸਭਾ 'ਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਦੇਰੀ ਬਾਰੇ ਪੁੱਛੇ ਇੱਕ ਸਵਾਲ ਦਾ ਜਵਾਬ ਦਿੰਦਿਆਂ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਨੇ ਕਿਹਾ ਸੀ ਕਿ ਇਹ ਦੇਰੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਚੋਣਾਂ ਨੂੰ ਲੈ ਕੇ ਚੱਲ ਰਹੇ ਕਈ ਕੇਸਾਂ 'ਚ ਲੱਗੀ ਸਟੇ ਕਰਕੇ ਹੋ ਰਹੀ ਹੈ, ਪਰ ਇਹ ਸਟੇ ਕਦੋਂ ਅਤੇ ਕਿਸ ਦੀ ਪਟੀਸ਼ਨ ਤੇ ਲੱਗੀ ਹੈ, ਇਹ ਅਜੇ ਤੱਕ ਸਪਸ਼ਟ ਨਹੀਂ ਹੋ ਸਕਿਆ। ਖੈਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਸਿਰਫ ਇੱਕ ਧਾਰਮਿਕ ਸੰਸਥਾ ਦੀ ਨੁਮਾਇੰਦਗੀ ਕਰਨ ਤੱਕ ਹੀ ਸੀਮਿਤ ਨਹੀਂ, ਸਗੋਂ ਸਿੱਖ ਸਿਆਸਤ ਅਤੇ ਸੱਭਿਆਚਾਰਕ ਪਛਾਣ ਨਾਲ ਜੁੜਿਆ ਹੋਇਆ ਵੱਡਾ ਮਸਲਾ ਹੈ। ਚੋਣਾਂ 'ਚ ਹੋ ਰਹੀ ਵੱਡੀ ਦੇਰੀ, ਵੋਟਰ ਸੂਚੀਆਂ ਤੇ ਹੋ ਰਹੇ ਇਤਰਾਜ਼ ਅਤੇ ਸਹਿਜਧਾਰੀ ਸਿੱਖਾਂ ਦੇ ਹੱਕਾਂ ਬਾਰੇ ਚੱਲ ਰਹੀ ਕਾਨੂੰਨੀ ਲੜਾਈ ਨੇ ਇਸ ਚੋਣਾਂ ਦੇ ਭਵਿੱਖ ਨੂੰ ਅਸਪਸ਼ਟ ਬਣਾ ਦਿੱਤਾ ਹੈ। ਰਿਟਾਇਰਡ justice ss saron ਦੇ ਕਾਰਜਕਾਲ ਖਤਮ ਹੋਣ ਨਾਲ ਪੈਦਾ ਹੋਈ ਸਥਿਤੀ ਵੀ ਵੱਡਾ ਸਵਾਲ ਖੜ੍ਹਾ ਕਰਦੀ ਹੈ ਕਿ ਕੀ ਇਹ ਚੋਣਾਂ ਨੇੜਲੇ ਸਮੇਂ ਵਿੱਚ ਸੰਭਵ ਹੋਣਗੀਆਂ ਜਾਂ ਨਹੀਂ। ਜੇਕਰ ਸਿਆਸੀ ਮਾਹਰਾਂ ਦੀ ਮੰਨੀਏ ਤਾਂ ਜਸਟਿਸ ਸਾਰੋਂ ਦੇ ਮਗਰੋਂ ਖਾਲੀ ਹੋਈ ਥਾਂ ਨੂੰ ਭਰਨ ਲਈ ਘੱਟੋ-ਘੱਟ 6 ਤੋਂ 9 ਮਹੀਨੇ ਦਾ ਸਮਾਂ ਬੜੇ ਆਰਾਮ ਨਾਲ ਲੱਗ ਸਕਦਾ ਹੈ, ਜਿਸ ਕਰਕੇ ਹੁਣ ਸਾਰੀਆਂ ਨਿਗਾਹਾਂ ਨਵੇਂ ਚੋਣ ਕਮਿਸ਼ਨਰ ਦੀ ਨਿਯੁਕਤੀ ਅਤੇ ਅਦਾਲਤੀ ਫੈਸਲਿਆਂ ਤੇ ਹੀ ਟਿਕੀਆਂ ਹੋਈਆਂ ਨੇ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।